ਤੂੰ ਸਿਵਲ ਦੇ ਕੋਲੇ ਆ ਜਾ ਬਸ।
ਸਤਿ ਸ਼੍ਰੀ ਅਕਾਲ ਜੀ, ਮੈਂ ਐਡਵੋਕੇਟ ਸਿਮਰਨਜੀਤ ਕੌਰ ਗਿੱਲ। ਅ ਸਾਡੇ ਕੇਸ ਦੇ ਵਿੱਚ ਜਿਹੜੇ ਲੋਕ ਫਰਾਰ ਨੇ, ਉਹ ਇੱਥੇ ਸਿਵਲ ਹਸਪੀਟਲ ਦੇ ਕੋਲ ਨੇ ਤੇ ਅਸੀਂ ਉਹਨਾਂ ਨੂੰ ਫੜਾਉਣ ਲਈ ਪੀਸੀਆਰ ਨੂੰ ਕਾਲ ਕੀਤੀ ਸੀਗੀ। ਪੀਸੀਆਰ ਟਾਈਮ ਤੇ ਪਹੁੰਚ ਗਈ ਆ, ਥਾਣੇ ਵੀ ਕੀਤੀ ਸੀਗੀ ਤੇ ਬਟ ਮੀਨਵਾਈਲ ਇਹਨਾਂ ਦੇ ਜਿਹੜੇ ਰੇਤੇ ਦੇ ਮੇਨ ਸਰਗਣੇ ਨੇ, ਜਿਹੜੇ ਇਹਨਾਂ ਦੇ ਉਹ ਨੇ, ਉਹ ਪਹੁੰਚ ਗਏ ਨੇ ਇਹਨਾਂ ਦੀ ਹੈਲਪ ਕਰਨ। ਸੋ it could be ਕਿ ਇੱਥੋਂ ਹੈ ਲਾਲ ਤੇ ਕਾਕੀ ਨੇ, ਉਹ ਇੱਥੇ ਪਹੁੰਚ ਗਏ ਨੇ, ਜਾਂ ਤਾਂ ਇਹਨਾਂ ਨੂੰ ਬਚਾਉਣ ਲਈ ਆਏ ਆ ਜਾਂ ਜਿਵੇਂ ਵੀ ਆ, ਜੋ ਵੀ ਚੀਜ਼ਾਂ ਨੇ। ਗੱਲ ਆ ਕਿ ਜਿਹੜੇ ਅਕਿਊਜ਼ ਨੇ ਇੱਥੇ ਨੇ ਤੇ ਮੈਂ ਇਸੇ ਕਰਕੇ ਲਾਈਵ ਆ ਰਹੀ ਹਾਂ। ਸੀਪੀ ਸਾਹਿਬ ਨੂੰ ਵੀ ਇਨਫੋਰਮ ਕਰਤਾ, ਇੱਕ ਸੌ ਬਾਰਾਂ ਦੇ ਉੱਤੇ ਮੈਂ ਕਾਲ ਕਰਕੇ ਇਹ ਕੀਤੀ ਆ, ਕਿਉਂਕਿ ਪੁਲਿਸ ਇਹਨਾਂ ਨੂੰ ਅਰੈਸਟ ਨਹੀਂ ਕਰ ਰਹੀ ਹੈਗੀ। ਚਾਰ ਮਹੀਨੇ ਹੋ ਗਏ ਆ, ਦੋ ਸਰਜਰੀ ਮੇਰੀਆਂ ਹੋ ਗਈਆਂ ਇਹਨਾਂ ਦੇ ਚੱਕਰ ਦੇ ਵਿੱਚ। ਸੋ ਇੰਨੀ ਇੰਜਰੀ ਤੋਂ ਬਾਅਦ ਵੀ ਜਦੋਂ ਇਹਨਾਂ ਲੋਕਾਂ ਨੂੰ ਸਪੋਰਟ ਕਰੀ ਜਾਊ ਪੁਲਿਸ ਤੇ ਸਾਰਾ ਕੁਝ। ਤੇ ਆ ਆ ਲੈ ਕੇ ਚੱਲਿਆ ਗੱਡੀ ਦੇ ਉੱਤੇ ਬਿਠਾ ਕੇ। ਆ ਵੇਖੋ, ਇਹ ਗੱਡੀਆਂ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਉੱਥੋਂ ਅੰਦਰੋਂ ਕੱਢ ਕੇ ਲੈ ਕੇ ਜਾ ਰਹੀ ਆ। ਸੋ ਆ ਇਹੋ ਜਿਹਾ ਧੱਕਾ ਆ। ਹੁਣ ਦੋ ਪੁਲਿਸ ਵਾਲੇ ਵੀ ਕੀ ਕਰਨਗੇ? ਤੇ ਆ ਖੁਦ ਇਹਨਾਂ ਨੂੰ ਪਨਾਹ ਦੇ ਰਹੇ ਨੇ ਹੁਣ ਇਹਨਾਂ ਨੇ। ਚਲੋ ਜੀ, ਗੱਡੀਆਂ ਅੰਦਰ ਵਾੜ ਲੀਆਂ, ਹੁਣ ਉਹਨਾਂ ਗੱਡੀਆਂ 'ਚ ਬਿਠਾ ਕੇ ਲੈ ਜਾਣਗੇ। ਸੋ this is situation. ਹਾਂਜੀ, ਮੈਂ ਬਿਲਕੁਲ ਠੀਕ ਆ ਹੁਣ, ਬਟ ਥਿੰਗ is ਕਿ ਲਾਅ ਐਂਡ ਆਰਡਰ ਦੇ ਹਾਲਾਤ ਦੇਖ ਲਓ, ਕਿ ਲਾਅ ਐਂਡ ਆਰਡਰ ਦੀ ਹਾਲਾਤ ਦੇਖ ਲਓ ਬਈ। ਪੀਸੀਆਰ ਆ ਗਈ, ਦੋ ਬੰਦੇ ਆਏ। ਥਾਣੇ ਫੋਨ ਕਰ ਰਹੀ ਹਾਂ ਕਿੰਨੀ ਦੇਰ ਤੋਂ, ਇੱਕ ਸੌ ਬਾਰਾਂ ਤੇ ਕਾਲ ਕੀਤੀ ਹੋਈ ਸੀ ਤੇ ਇਹ ਦੋ ਬੰਦੇ ਆ ਗਏ, ਬਾਕੀ ਥਾਣੇ ਕਾਲ ਕੀਤੀ, ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਤੇ ਇੰਨੀ ਦੇਰ ਦੇ ਵਿੱਚ ਇਹਨਾਂ ਦੇ ਬੰਦੇ ਆ ਗਏ ਆ ਰੇਤੇ ਵਾਲੇ, ਜਿਨ੍ਹਾਂ ਨੇ ਇਹਨਾਂ ਨੂੰ ਲੈ ਜਾਣਾ। ਰੇਤੇ ਵਾਲਿਆਂ ਨੇ ਆਪਣੀਆਂ ਗੱਡੀਆਂ ਭੇਜੀਆਂ ਨੇ, ਮੈਂ ਗੱਡੀਆਂ ਵੀਡੀਓ ਦੇ ਵਿੱਚ ਲਾਈਵ ਵੀ ਪਾਈਆਂ ਨੇ। ਹੁਣ ਸਾਰਾ ਕੁਝ ਲਾਈਵ ਚੱਲਦਾ, let's see ਕੀ ਬਣਦਾ ਆ। ਮੈਂ ਲਾਈਵ ਚਲਾਉਂਗੀ ਤਾਂ ਕਿ ਪਤਾ ਤਾਂ ਲੱਗੇ। ਤੇ ਬੰਦ ਕਰ ਲਿਆ ਦਰਵਾਜ਼ਾ। ਆ ਆਖੀ ਮੈਨੂੰ ਲੱਗਦਾ ਇਹ ਅੰਦਰੋਂ ਬਿਠਾ ਕੇ ਲੈ ਕੇ ਜਾਣਗੇ ਨਾ ਇਹਨਾਂ ਨੂੰ। ਆ ਜਗ੍ਹਾ ਆ ਗੱਡੀ ਖੜੀ ਹੈ ਇੱਕ ਅਕਿਊਜ਼ ਦੀ, ਮੇਰੀ ਵੀ ਫੋਟੋ ਖਿੱਚ ਕੇ ਲੈ ਕੇ ਗਿਆ ਉਹ ਇੱਥੋਂ ਖੜੀ ਦੀ। ਸਾਡੀ ਜਾਨ ਨੂੰ ਹਲੇ ਵੀ ਖਤਰਾ ਹੈਗਾ ਇਹਨਾਂ ਲੋਕਾਂ ਤੋਂ। ਇੱਕ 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 ਅਕਿਊਜ਼ ਆਇਆ ਵੀ ਸੀਗਾ, ਸਰ ਨੇ ਬੁਲਾਇਆ ਤੇ ਅੱਗੋਂ ਕਹਿੰਦੇ ਕਿ।